ਪੰਜਾਬ ਦਾ, ਚੰਡੀਗੜ੍ਹ ਪੰਜਾਬ ਦਾ, ਇਸ ਲਈ ਇਹ ਬੈਰੀਕੇਡ ਭੰਨੇ ਗਏ ਆ। ਜਿਹੜੇ ਕਹਿੰਦੇ ਸੀ ਕਿ ਪੰਜਾਬ ਦੇ ਚੰਡੀਗੜ੍ਹ 'ਚ ਵੜਨ ਨਹੀਂ ਦੇਣਾ, ਅਸੀਂ ਉਹ ਬੈਰੀਕੇਡ ਭੰਨ ਕੇ ਸਾਬਤ ਕੀਤਾ ਕਿ ਇਹ ਚੰਡੀਗੜ੍ਹ ਪੰਜਾਬ ਦਾ, ਪੰਜਾਬ ਦੇ ਲੋਕ ਕਿਤੇ ਨਹੀਂ ਰੁਕਣਗੇ। ਜਿਨ੍ਹਾਂ ਨੂੰ ਲੱਗਦਾ ਕਿ ਚੰਡੀਗੜ੍ਹ ਪੰਜਾਬ ਦਾ ਨਹੀਂ ਹੈ, ਜਿਨ੍ਹਾਂ ਨੂੰ ਲੱਗਦਾ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਨਹੀਂ ਹੈ, ਇਹ ਪੰਜਾਬ ਦੇ ਨੌਜਵਾਨ ਅੱਜ ਦਾਅਵਾ ਸਾਬਤ ਕਰਨ ਆਏ ਆ। ਇੱਥੇ 90 ਤੋਂ 95% ਨੌਜਵਾਨ ਆ ਤੇ ਸਿਰਫ ਇਸ ਗੱਲ ਲਈ ਨਹੀਂ ਆਏ ਕਿ ਸੈਨੇਟ ਦੀਆਂ ਚੋਣਾਂ ਹੋਣ। ਕੇਂਦਰ ਸਰਕਾਰ ਜਿਹੜੀ ਧਰਮ ਦੀ ਰਾਜਨੀਤੀ ਕਰਦੇ ਕਰਦੇ ਕਿਸ ਤਰ੍ਹਾਂ ਪੰਜਾਬ ਦੇ ਸੂਬਿਆਂ ਦੇ ਅਧਿਕਾਰ ਖੋਹਣ ਲੱਗੀ ਹੋਈ ਆ, ਕਿਸ ਤਰ੍ਹਾਂ ਮੰਦਰਾਂ ਮਸਜਿਦਾਂ ਤੋਂ ਉੱਠਦੇ ਉੱਠਦੇ ਕਿਸ ਤਰ੍ਹਾਂ ਜਿਹੜਾ ਯੂਨੀਵਰਸਿਟੀਆਂ ਤੇ ਜਿਹੜਾ ਕੰਟਰੋਲ ਕੀਤਾ ਜਾਣ ਲੱਗਿਆ ਹੈਗਾ। ਗੱਲ ਕੱਲੀ ਯੂਨੀਵਰਸਿਟੀਆਂ ਤੱਕ ਨਹੀਂ ਰਹਿਣੀ, ਇਹ ਸਾਡੇ ਹੋਰਨਾਂ ਅਦਾਰਿਆਂ ਤੇ, ਸਾਡੇ ਖੇਤਾਂ ਤੱਕ, ਸਾਡੇ ਘਰਾਂ ਤੱਕ ਜਿਹੜਾ ਕਬਜ਼ਾ ਕਰਨ ਦੀ ਕੋਸ਼ਿਸ਼ ਹੈ। SGPC ਸਿੱਖ ਗੁਰਦੁਆਰਾ ਐਕਟ ਵੀ ਇਹਨਾਂ ਨੇ ਕੇਂਦਰ ਨੇ ਆਪਦੇ ਹਵਾਲੇ ਕੀਤਾ ਹੋਇਆ ਕਿ ਕੇਂਦਰ ਜਿਹੜਾ ਤੈਅ ਕਰੂ ਗੁਰਦੁਆਰਿਆਂ ਦੀ ਹੋਣੀ ਕੀ ਹੋਊਗੀ। ਕਿਸੇ ਨੂੰ ਇਹ ਭੁਲੇਖਾ ਨਹੀਂ ਰੱਖਣਾ ਚਾਹੀਦਾ ਕਿ ਕੇਂਦਰ ਦੇ ਹੱਥ ਜਿਹੜੀ ਯੂਨੀਵਰਸਿਟੀ ਚਲੀ ਜਾਊਗੀ। ਸਾਡਾ ਇਹ ਮੁੱਦਾ ਕਿ ਅਸੀਂ ਇਹ ਦਾਅਵਾ ਠੋਕਣ ਆਏ ਕਿ ਪੰਜਾਬ ਦੀ ਯੂਨੀਵਰਸਿਟੀ ਪੰਜਾਬ ਦੀ ਹੈ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਮੌਜੂਦ ਹਾਂ। ਬੜੀਆਂ ਕੋਸ਼ਿਸ਼ਾਂ ਕੀਤੀਆਂ ਚੰਡੀਗੜ੍ਹ ਪੁਲਿਸ ਨੇ ਰੋਕਣ ਦੀਆਂ, ਬੈਰੀਕੇਡ ਲਾਏ, ਗ੍ਰਿਫਤਾਰੀਆਂ ਕੀਤੀਆਂ, ਪਰ ਫਿਰ ਵੀ ਜਿਹੜੀ ਨੌਜਵਾਨੀ ਹੈ, ਜੋ ਸੀਨੀਅਰ ਲੋਕ ਨੇ, ਉਹ ਯੂਨੀਵਰਸਿਟੀ ਦੇ ਵਿੱਚ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਉੱਥੇ ਹੀ ਗੱਲਬਾਤ ਕਰਦੇ ਸਾਡੇ ਨਾਲ PSU ਤੋਂ ਧੀਰਜ ਫਾਜ਼ਿਲਕਾ ਨੇ। ਬਈ ਸਭ ਤੋਂ ਪਹਿਲਾਂ ਜੋ ਅੱਜ ਵਾਪਰਿਆ, ਮਤਲਬ ਪਹਿਲਾਂ ਬਾਰਡਰਾਂ ਉੱਤੇ ਚੈਕਿੰਗ ਕੀਤੀ ਗਈ ਕਿ ਪੰਜਾਬ ਨੰਬਰ ਦੀ ਗੱਡੀ ਹੈ, ਪੱਗ ਬੰਨੀ ਹੈ ਜਾਂ ਬੰਦਾ ਪੰਜਾਬੀ, ਉਹਨੂੰ ਚੰਡੀਗੜ੍ਹ ਨਹੀਂ ਜਾਣ ਦੇਣਾ, ਉਹ ਸਭ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਸਾਨੂੰ ਵਾਰ-ਵਾਰ ਇਹ ਅਹਿਸਾਸ ਕਰਾਇਆ ਜਾਂਦਾ ਕਿ ਚੰਡੀਗੜ੍ਹ ਪੰਜਾਬ ਦਾ ਨਹੀਂ ਹੈ, ਹਨਾ। ਵਾਰ-ਵਾਰ ਇਹ ਗੱਲਾਂ ਸਾਨੂੰ ਰਿਪੀਟ ਕਰਾਈਆਂ ਜਾਂਦੀਆਂ। ਪਹਿਲਾਂ ਵੀ ਕਈ ਵਾਰ ਅਸੀਂ ਚੰਡੀਗੜ੍ਹ ਆਏ ਹਾਂ, ਕਈ ਵਾਰ ਪਾਣੀਆਂ ਦੇ ਹੱਕ ਲੈਣ, ਜਦੋਂ ਪੰਜਾਬ ਯੂਨੀਵਰਸਿਟੀ ਕੇਂਦਰੀਕਰਨ ਕਰਨ ਦੀ 2022 ਦੇ ਵਿੱਚ ਕੋਸ਼ਿਸ਼ ਕੀਤੀ ਗਈ, ਉਦੋਂ ਵੀ ਆਏ ਤੇ ਉਦੋਂ ਵੀ ਇੱਥੇ ਲਾਠੀ ਚਾਰਜ ਹੋਇਆ ਹੈਗਾ, ਉਦੋਂ ਵੀ ਬੈਰੀਕੇਡਿੰਗ ਸੀ। ਅੱਜ ਫੇਰ ਸਾਡੇ ਨਾਲ ਇਹ ਚੀਜ਼ਾਂ ਦੁਹਰਾਈਆਂ ਜਾ ਰਹੀਆਂ ਹੈਗੀਆਂ। ਜਿਹੜੇ 1966 ਦੇ ਵਿੱਚ ਜਦੋਂ ਚੰਡੀਗੜ੍ਹ ਖੋਇਆ ਗਿਆ, ਉਦੋਂ ਤੋਂ ਹੀ ਇਹ ਤੈਅ ਸੀ ਗੱਲ ਕਿ ਪੰਜਾਬੀਆਂ ਨੂੰ ਪੰਜਾਬ ਨੂੰ ਵੜਨ ਨਹੀਂ ਦੇਣਾ। ਉਸੇ ਤਰ੍ਹਾਂ ਜਿਸ ਤਰ੍ਹਾਂ ਚੰਡੀਗੜ੍ਹ ਜਦੋਂ ਪੰਜਾਬ ਦਾ ਨਹੀਂ ਹੈ, ਤਾਂ ਫਿਰ ਉਹ ਚਾਹੁੰਦੇ ਆ ਕਿ ਯੂਨੀਵਰਸਿਟੀ ਵੀ ਜਿਹੜੀ ਇਹਨਾਂ ਕੋਲੋਂ ਖੋਈ ਜਾਵੇ, ਤਾਂ ਜੋ ਇੱਥੇ ਜਿਹੜਾ ਇਹ ਸਟੂਡੈਂਟ ਜਿਹੜਾ ਦਾਖਲ ਤੱਕ ਨਾ ਹੋ ਸਕੇ। ਕੱਲਾ ਮਾਮਲਾ ਧਰਨੇ ਦਾ ਨਹੀਂ ਹੈ ਕਿ ਧਰਨੇ ਤੇ ਨਹੀਂ ਜਾਣ ਦੇਣਾ, ਹਨਾ। ਕੱਲੀ ਗੱਲ ਮਤਲਬ ਇਹ ਨਹੀਂ ਹੈ ਬੈਰੀਕੇਡ ਰੋਕਿਆ, ਅੱਜ ਲਈ ਰੋਕਿਆ ਗਿਆ ਹੈਗਾ, ਅੱਗੇ ਪਿੱਛੇ ਵੀ ਇਸ ਤਰ੍ਹਾਂ ਦਾ ਸਲੂਕ ਹੈਗਾ। ਇਸ ਤਰ੍ਹਾਂ ਦਾ ਸਲੂਕ ਸਾਡੀ ਯੂਨੀਵਰਸਿਟੀਆਂ ਨਾਲ, ਇਸ ਤਰ੍ਹਾਂ ਦਾ ਸਲੂਕ ਇੱਥੇ ਹਰ ਅਦਾਰੇ ਨਾਲ ਹੈ ਜਿਹੜਾ ਚੰਡੀਗੜ੍ਹ ਦੇ ਵਿੱਚ ਹੈ, ਤੇ ਪੰਜਾਬ ਨਾਲੋਂ ਇੱਕ ਕੱਟ ਆਫ ਕਰ ਦਿੱਤਾ ਗਿਆ ਹੈਗਾ ਸਾਨੂੰ। ਅਸੀਂ ਇਹਨੂੰ ਬਿਲਕੁਲ ਇਸ ਤਰ੍ਹਾਂ ਦੇਖਦੇ ਆ ਕਿ ਜਿਹੜਾ ਚੰਡੀਗੜ੍ਹ ਜਿਹੜਾ ਉਹ ਪੰਜਾਬ ਦਾ, ਇਹ ਮੰਨਦੇ ਆ ਕਿ ਪੰਜਾਬ ਦਾ ਨਹੀਂ ਹੈ, ਇਸ ਲਈ ਤੁਹਾਨੂੰ ਵੜਨ ਨਹੀਂ ਦਿੱਤਾ ਹੈ ਨਾ, ਇਸ ਤਰ੍ਹਾਂ ਇਹ ਮੰਨਦੇ ਆ, ਇਸ ਲਈ ਇਹ ਰੋਕਾਂ ਲਾਉਂਦੇ ਆ।
ਅੱਛਾ, ਇਹ ਤਾਂ ਕੀਤਾ ਗਿਆ ਕੇਂਦਰ ਸਰਕਾਰ ਜਾਂ ਚੰਡੀਗੜ੍ਹ ਪੁਲਿਸ ਦੇ ਵੱਲੋਂ, ਪਰ ਉੱਥੇ ਹੀ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਪੰਜਾਬ ਪੁਲਿਸ ਵੀ ਪੰਜਾਬ ਦੇ ਵਿੱਚ ਆਗੂਆਂ ਨੂੰ ਰੋਕ ਰਹੀ ਸੀ ਕਿ ਭਾਈ ਚੰਡੀਗੜ੍ਹ ਨਹੀਂ ਜਾਣਾ। ਮਤਲਬ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਯੂਨੀਵਰਸਿਟੀ ਬਚਾਉਣੀ ਹੈ, ਦੂਜੇ ਪਾਸੇ ਜਾਣ ਤੋਂ ਚੰਡੀਗੜ੍ਹ ਰੋਕਣਾ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਪੰਜਾਬ ਸਰਕਾਰ ਬਿਲਕੁਲ ਬੀ ਟੀਮ ਵਾਂਗੂ ਵਿਚਰਦੀ ਰਹੀ ਹੈ ਪਹਿਲਾਂ ਤੋਂ ਹੀ, ਹਨਾ। ਇਹਨਾਂ ਨੇ ਇਸ ਵਾਰ ਵੀ ਜਿਹੜਾ ਸਾਬਤ ਕੀਤਾ ਕਿ ਜਿਹੜਾ ਪੰਜਾਬ ਦਾ ਜਿਹੜਾ ਨਮਕ ਖਾ ਕੇ ਵੀ ਪੰਜਾਬ ਨਾਲ ਜਿਹੜੀ ਹਰਾਮੀ ਨਮਕ ਹਰਾਮੀ ਕਰਨ ਦੀ ਕੋਸ਼ਿਸ਼ ਕੀਤੀ ਆ, ਇਹ ਪਹਿਲਾਂ ਤੋਂ ਵੀ ਕਰਦੇ ਆ ਰਹੇ ਆ। ਜਦੋਂ ਕੇਂਦਰ ਸਰਕਾਰ ਦੀ ਨਿਊ ਐਜੂਕੇਸ਼ਨ ਪਾਲਿਸੀ ਪੰਜਾਬ ਨੇ ਹੀ ਪਹਿਲਾਂ ਲਾਗੂ ਕੀਤੀ ਸੀਗੀ, ਹਨਾ। ਕੇਂਦਰ ਸਰਕਾਰ ਨੇ ਜਦੋਂ ਪੀਐਮ ਸ਼੍ਰੀ ਯੋਜਨਾ ਲੈ ਕੇ ਆਈ, ਪੰਜਾਬ ਨੇ ਹੀ ਲਾਗੂ ਕੀਤੀ ਆ। ਪੰਜਾਬ ਦੇ 500 ਸਕੂਲ ਕੇਂਦਰ ਹਵਾਲੇ ਕੀਤੇ ਆ, ਹਨਾ। ਪੰਜਾਬ ਦੇ ਕਾਲਜ ਜਿਹੜਾ ਇਹਨਾਂ ਹਵਾਲੇ ਕਰਨ ਦੀ ਕੋਸ਼ਿਸ਼ ਆ। ਪੰਜਾਬ ਦੇ ਜਦੋਂ ਪੰਜਾਬ ਯੂਨੀਵਰਸਿਟੀ ਖੋਹੀ ਗਈ ਆ ਤਾਂ ਇਹਦੇ ਪਿੱਛੇ ਜ਼ਿੰਮੇਵਾਰ ਕੌਣ ਆ? ਤਾਂ ਉਹਦੇ ਵਿੱਚ ਕਦੇ ਇਹਨਾਂ ਨੇ ਆਪਦੇ ਹੱਕ ਜਤਾਏ ਹੀ ਨਹੀਂ ਪੰਜਾਬ ਯੂਨੀਵਰਸਿਟੀ ਤੇ, ਹਨਾ। ਕੱਲਾ Punjab University, Punjab Agriculture University ਵੀ ਜਿਹੜੀ ਧਾਰਾ ਦੀ ਇਹ ਗੱਲ ਕਰਦੇ ਆ ਕੇਂਦਰ ਸਰਕਾਰ, ਜਿਹਦੇ ਤਹਿਤ ਧਾਰਾ 72 ਦੇ ਤਹਿਤ ਇਹ ਪੰਜਾਬ ਯੂਨੀਵਰਸਿਟੀ ਤੇ ਕਹਿੰਦੇ ਆ ਕਿ ਅਸੀਂ ਜਿਹੜਾ ਸੈਨੇਟ ਭੰਗ ਕਰ ਸਕਦੇ ਸੀ, ਉਸੇ ਧਾਰਾ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੀ ਲਿਖਿਆ ਹੋਇਆ ਕਿ ਉਹ ਵੀ ਕੇਂਦਰ ਦੇ ਹਵਾਲੇ ਕੀਤੀ ਜਾਊ। ਪਰ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੇ ਪੰਜਾਬ ਨੇ ਆਪਦਾ ਅਧਿਕਾਰ ਜਮਾਇਆ ਹੈਗਾ, ਪਰ ਪੰਜਾਬ ਯੂਨੀਵਰਸਿਟੀ ਵਿੱਚ ਇਹ ਨਾਕਾਮ ਰਹੀ ਹੈ ਪੰਜਾਬ ਸਰਕਾਰ, ਭਾਵੇਂ ਪਿਛਲੀਆਂ ਸਰਕਾਰਾਂ ਵੀ ਸੀ। ਇਹ ਸਰਕਾਰ ਨੇ ਉਹ ਹੱਦਾਂ ਤੋੜੀਆਂ ਹੈਗੀਆਂ ਤੇ ਕੇਂਦਰ ਦੇ ਅੱਗੇ ਬਿਲਕੁਲ ਵਿਛੇ ਹੋਏ ਆ, ਕਿਉਂਕਿ ਕੇਂਦਰ ਜਿਵੇਂ ਕਹਿ ਦੇਵੇ, ਕਿਉਂਕਿ ਇਹਨਾਂ ਦੇ ਲੀਡਰ ਬਹੁਤ ਸਾਰੇ ਜੇਲ੍ਹਾਂ ਦੇ ਵਿੱਚ ਗਏ, ਜਿਵੇਂ ਜਿਵੇਂ ਕੇਂਦਰ ਦੇ ਅੱਗੇ ਵਿਛਦੇ ਗਏ ਆ ਉਹਨਾਂ ਨੇ ਛੱਡਦੇ ਗਏ ਆ, ਇਹਨਾਂ ਦੇ ਲੀਡਰ ਪਰਚਿਆਂ 'ਚੋਂ ਛਡਾਏ ਆ, ਤਾਂ ਉਹ ਇਹ ਕੇਂਦਰ ਅੱਗੇ ਜਿਹੜਾ ਵਿਛੇ ਹੋਏ ਆ ਉਹਦੇ ਤਹਿਤ ਹੀ ਆ। ਕੇਂਦਰ ਅੱਗੇ ਬਿਲਕੁਲ ਇਹ ਜਿਹੜੀਆਂ ਚੀਜ਼ਾਂ ਲਾਗੂ ਕਰ ਰਹੇ ਆ। ਅਸੀਂ ਇਹ ਪਹਿਲਾਂ ਵੀ ਜਦੋਂ ਹਰਜੋਤ ਬੈਂਸ ਕੋਲ ਇੱਕ ਵਾਰ ਅਸੀਂ ਬੈਠੇ ਤਾਂ ਉਹ ਕਹਿੰਦਾ ਅਸੀਂ ਪੈਸੇ ਲੈਣ ਖਾਤਰ ਕੇਂਦਰ ਤੋਂ ਕਮਲ ਦੇ ਫੁੱਲ ਤੱਕ ਸਕੂਲਾਂ 'ਚ ਲਵਾ ਸਕਦੇ ਹਾਂ, ਕਮਲ ਦਾ ਫੁੱਲ ਜਿਹੜਾ ਕਿ ਇਹਨਾਂ ਦਾ ਚੋਣ ਨਿਸ਼ਾਨ ਆ ਭਾਜਪਾ ਦਾ। ਇਹ ਬਿਆਨ ਦੇ ਦੇਣਾ ਇੱਕ ਸਿੱਖਿਆ ਮੰਤਰੀ ਵੱਲੋਂ, ਇਹ ਸਪਸ਼ਟ ਹੈ ਕਿ ਇਹ ਜਿਹੜਾ ਕੇਂਦਰ ਦੇ ਬਿਲਕੁਲ ਝੁਕੇ ਹੋਏ ਆ, ਲਿਫੇ ਹੋਏ ਆ, ਤੇ ਅਸੀਂ ਇਹਨਾਂ ਤੋਂ ਕੋਈ ਆਸ ਨਹੀਂ ਕਰਦੇ ਪੰਜਾਬ ਸਰਕਾਰ ਤੋਂ। ਜਿਹੜਾ ਕੁਝ ਇਹਨਾਂ ਨੇ ਕੱਲ ਕੀਤਾ ਕਿ ਰੇਡ ਮਾਰੀ ਗਈ ਹੈ, ਜਿਹੜੀਆਂ ਰੋਕਾਂ ਜਿਹੜੀਆਂ ਇਸ ਤਰ੍ਹਾਂ ਲਾਈਆਂ ਗਈਆਂ ਹੈਗੀਆਂ, ਇਹ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਕਰ ਰਹੀ ਹੈਗੀ ਆ। ਪਰ ਇਹਦੇ 'ਚ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਅੱਜ ਮੁੱਦਾ ਹੈਗਾ, ਇਹ ਵੱਡੇ ਪੱਧਰ ਤੇ ਜਿਹੜਾ ਕੇਂਦਰ ਦੇ ਖਿਲਾਫ ਆ ਤੇ ਕੇਂਦਰ ਸਰਕਾਰ ਜਿਹੜੀਆਂ ਕੁਝ ਚੀਜ਼ਾਂ ਪੰਜਾਬ ਸਰਕਾਰ ਦੇ ਥਰੂ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਇੰਨਾ ਕੁਝ ਕਰਨ ਦੇ ਬਾਵਜੂਦ ਜਿਹੜੀ ਨੌਜਵਾਨੀ ਹੈ ਉਹ ਯੂਨੀਵਰਸਿਟੀ ਵਿੱਚ ਦਾਖਲ ਹੋਈ ਹੈ, ਬੈਰੀਕੇਡ ਭੰਨੇ, ਉਸ ਤੋਂ ਬਾਅਦ ਗੇਟ ਤੱਕ ਜ਼ੋਰ ਲਾ ਕੇ ਖੋਲ੍ਹੇ ਗਏ। ਮਤਲਬ ਲੱਗਦਾ ਸੀ ਕਿ ਰੋਕ ਪਊਗੀ ਚੰਡੀਗੜ੍ਹ ਪੁਲਿਸ ਜਾਂ ਕੇਂਦਰ ਸਰਕਾਰ ਰੋਕ ਸਕਦੀ ਹੈ ਪੰਜਾਬ ਨੂੰ?
ਦੇਖੋ ਜੀ, ਇਹ ਭੁਲੇਖਾ ਸੀ ਚੰਡੀਗੜ੍ਹ ਪ੍ਰਸ਼ਾਸਨ ਦਾ ਕਿ ਇਹਨਾਂ ਨੂੰ ਲੱਗਦਾ ਸੀ ਰੋਕ ਸਕਦੇ ਆ, ਪਰ ਉਹ ਭੁਲੇਖਾ ਪੰਜਾਬ ਦੀ ਜਿਹੜੀ ਨੌਜਵਾਨੀ ਨੇ ਚੰਡੀਗੜ੍ਹ ਦੇ ਵਿੱਚ ਉਹ ਜਿਹੜਾ ਗੇਟ ਤੋੜ ਕੇ, ਜਿਹੜਾ ਬੈਰੀਕੇਡ ਤੋੜ ਕੇ ਐਂਟਰ ਹੋਇਆ, ਉਹ ਭੁਲੇਖਾ ਦੂਰ ਕੀਤਾ ਹੈਗਾ ਚੰਡੀਗੜ੍ਹ ਪ੍ਰਸ਼ਾਸਨ ਦਾ। ਨਾਲ ਹੀ ਇਹ ਭੁਲੇਖਾ ਦੂਰ ਕਰਾਂਗੇ ਕਿ ਜਿਨ੍ਹਾਂ ਨੂੰ ਲੱਗਦਾ ਕਿ ਚੰਡੀਗੜ੍ਹ ਪੰਜਾਬ ਦਾ ਨਹੀਂ ਹੈ, ਜਿਨ੍ਹਾਂ ਨੂੰ ਲੱਗਦਾ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਨਹੀਂ ਹੈ, ਇਹ ਪੰਜਾਬ ਦੇ ਨੌਜਵਾਨ ਅੱਜ ਦਾਅਵਾ ਸਾਬਤ ਕਰਨ ਆਏ ਆ ਇੱਥੇ। ਕੱਲਾ ਸੈਨੇਟ ਦਾ ਮੁੱਦਾ ਨਹੀਂ ਹੈ, ਕੱਲਾ ਇਲੈਕਸ਼ਨ ਜਾਰੀ ਸ਼ਡਿਊਲ ਜਾਰੀ ਕਰਾਉਣ ਦਾ ਮੁੱਦਾ ਨਹੀਂ ਹੈ। ਅਸੀਂ ਪੰਜਾਬ ਦੀ ਨੌਜਵਾਨੀ ਆ, ਸਾਡੇ ਆਲੇ ਦੁਆਲੇ ਦੇਖੋ ਤੁਹਾਨੂੰ ਦਿਖਣਗੇ ਚਿਹਰੇ, 90 ਤੋਂ 95% ਨੌਜਵਾਨ ਆ ਤੇ ਸਿਰਫ ਇਸ ਗੱਲ ਲਈ ਨਹੀਂ ਆਏ ਕਿ ਸੈਨੇਟ ਦੀਆਂ ਚੋਣਾਂ ਹੋਣ, ਨਾ ਤਾਂ ਇਹਨਾਂ ਨੇ ਸੈਨੇਟ ਦੀਆਂ ਚੋਣਾਂ ਦੇ ਵਿੱਚ ਹਿੱਸਾ ਲੈਣਾ ਹੈਗਾ। ਸਾਡਾ ਇਹ ਮੁੱਦਾ ਕਿ ਅਸੀਂ ਇਹ ਦਾਅਵਾ ਠੋਕਣ ਆਏ ਹਾਂ ਕਿ ਪੰਜਾਬ ਦੀ ਯੂਨੀਵਰਸਿਟੀ ਪੰਜਾਬ ਦੀ ਹੈ।
ਪੰਜਾਬ ਦਾ, ਚੰਡੀਗੜ੍ਹ ਪੰਜਾਬ ਦਾ, ਇਸ ਲਈ ਇਹ ਬੈਰੀਕੇਡ ਭੰਨੇ ਗਏ ਆ। ਜਿਹੜੇ ਕਹਿੰਦੇ ਸੀ ਕਿ ਪੰਜਾਬ ਦੇ ਚੰਡੀਗੜ੍ਹ 'ਚ ਵੜਨ ਨਹੀਂ ਦੇਣਾ, ਅਸੀਂ ਉਹ ਬੈਰੀਕੇਡ ਭੰਨ ਕੇ ਸਾਬਤ ਕੀਤਾ ਕਿ ਇਹ ਚੰਡੀਗੜ੍ਹ ਪੰਜਾਬ ਦਾ, ਪੰਜਾਬ ਦੇ ਲੋਕ ਕਿਤੇ ਨਹੀਂ ਰੁਕਣਗੇ। ਤੇ ਇਹ ਇਤਿਹਾਸ ਵੀ ਇਸ ਤਰ੍ਹਾਂ ਦਾ ਪੰਜਾਬ ਦਾ, ਵਿਰਾਸਤ ਵੀ ਪੰਜਾਬ ਦੀ ਇਸ ਤਰ੍ਹਾਂ ਦੀ ਹੈ। ਜਦੋਂ ਸਾਨੂੰ ਦਿੱਲੀ ਰੋਕਿਆ ਗਿਆ, ਦਿੱਲੀ ਤੱਕ ਵੜਨ ਗਏ ਆ, ਦਿੱਲੀ ਜਿਹੜਾ ਉਹ ਖੇਤੀ ਕਾਨੂੰਨ ਤੱਕ ਜਿਹੜੇ ਵਾਪਸ ਕਰਾਏ ਆ। ਅੱਜ ਜਦੋਂ ਇਹ ਸਾਡੇ ਤਾਂ ਆਪਦੇ ਘਰ 'ਚ ਆਏ ਆ ਅਜੇ ਤਾਂ ਅਸੀਂ, ਹਨਾ, ਜੇ ਸਾਨੂੰ ਇਸ ਗੱਲ ਤੋਂ ਅੱਗੇ ਵਧਣਾ ਪਿਆ, ਹਨਾ, ਕੇਂਦਰ ਸਰਕਾਰ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਗੱਲ ਇਹ ਇਕੱਲੀ ਇੱਥੇ ਰੁਕਣ ਵਾਲੀ ਨਹੀਂ ਹੈ। ਹੋ ਸਕਦਾ ਜੇ ਇਹਨਾਂ ਨੇ ਬੈਰੀਕੇਡ ਨਾ ਲਾਏ ਹੁੰਦੇ, ਬਹੁਤ ਵਧੀਆ ਅੰਦੋਲਨ ਨਿਬੜਨਾ ਸੀ ਇਹ ਸ਼ਾਂਤੀਪੂਰਵਕ, ਪਰ ਜਾਣਬੁੱਝ ਕੇ ਖਰਾਬ ਕਿਸ ਤਰ੍ਹਾਂ ਕਰਨਾ ਹੈਗਾ ਅੰਦੋਲਨ ਨੂੰ, ਇਹਨਾਂ ਨੇ ਰੋਕਾਂ ਲਾਈਆਂ ਤੇ ਉਹ ਰੋਕਾਂ ਜਿਹੜੀਆਂ ਨੌਜਵਾਨਾਂ ਨੇ ਭੰਨੀਆਂ ਹੈਗੀਆਂ ਤੇ ਇਹਨਾਂ ਦੇ ਮੂੰਹ ਤੇ ਚਪੇੜ ਹੈਗੀ ਹੈ ਕੇਂਦਰ ਸਰਕਾਰ ਦੇ। ਨਾਲ ਹੀ ਜਿਹੜਾ ਪੰਜਾਬ ਦੀ ਜਿਹੜੀ ਯੂਨੀਵਰਸਿਟੀ, ਪੰਜਾਬ ਦਾ ਚੰਡੀਗੜ੍ਹ, ਉਹਦੇ ਤੇ ਦਾਅਵਾ ਠੋਕਣ ਲਈ ਜਿਹੜੇ ਇਕੱਠ ਹੋਏ ਆ, ਜਿਹੜਾ ਇਹ ਜਿਹੜੇ ਇੰਨੇ ਵੱਡੇ ਵੱਡੇ ਮੁਜ਼ਾਹਰੇ ਹੋ ਰਹੇ ਆ, ਜਿਹੜਾ ਪ੍ਰਦਰਸ਼ਨ ਹੋ ਰਿਹਾ, ਤੇ ਇਕੱਲਾ ਇਹ ਯੂਨੀਵਰਸਿਟੀ ਨਹੀਂ ਘਿਰੀ ਹੋਈ, ਅਸੀਂ ਪਿੱਛੋਂ ਦੀ ਆਏ ਆ, ਬਹੁਤ ਸਾਰੇ ਜਿਹੜਾ ਚੌਂਕ ਜਿਹੜੇ ਘੇਰੇ ਜਾ ਚੁੱਕੇ ਆ, ਮੈਕਸ ਹਸਪੀਟਲ ਕੋਲ ਵੱਡਾ ਜਿਹੜਾ ਧਰਨਾ ਲੱਗ ਚੁੱਕਿਆ ਹੈਗਾ ਤੇ ਉਹ ਜਿਹੜੇ ਬਲੌਕ ਕੀਤੇ ਜਾ ਰਹੇ ਆ, ਹਨਾ, ਜਿਹੜਾ ਚੰਡੀਗੜ੍ਹ ਨੂੰ ਜਾਮ ਕਰਨ ਦੀ ਕੋਸ਼ਿਸ਼ ਆ ਜਿਹੜੀ, ਉਹ ਲੋਕਾਂ ਨੇ ਨਹੀਂ ਕੀਤੀ ਹੈ, ਇਸ ਪ੍ਰਸ਼ਾਸਨ ਨੇ ਇਹਨਾਂ ਦੇ ਨਿਕੰਮੇ ਪ੍ਰਬੰਧਾਂ ਕਰਕੇ ਹੋਈ ਆ। ਤੇ ਉਹ ਜਿਹੜਾ ਲੋਕ ਮਜਬੂਰ ਹੋਏ ਆ ਸੜਕਾਂ ਤੇ ਬੈਠਣ ਲਈ, ਤੇ ਜਿਹੜਾ ਪੰਜਾਬ ਯੂਨੀਵਰਸਿਟੀ ਵਿੱਚ ਜਿਹੜੀ ਰੋਕਣ ਦੀ ਇਹਨਾਂ ਦੀ ਨਾਕਾਮ ਕੋਸ਼ਿਸ਼ ਹੈ ਜਿਹੜੀ, ਉਹ ਇਹਨਾਂ ਨੌਜਵਾਨਾਂ ਨੇ ਜਿਹੜਾ ਉਹ ਬੈਰੀਕੇਡ ਤੋੜ ਕੇ ਜਿਹੜਾ ਉਹਨੂੰ ਪਰਾਂ ਕਰਨ ਦੇ ਵਿੱਚ ਸਫਲ ਹੋਏ ਆ। ਤੇ ਗੇਟ ਨੰਬਰ 1 ਤੋਂ ਵੜ ਕੇ ਅਸੀਂ ਇਹ ਜਿਹੜਾ ਧਰਨਾ ਚਲਾ ਰਹੇ ਆ, ਨਾਲ ਦੀ ਨਾਲ ਇਹ ਦੱਸ ਰਹੇ ਆ ਕੇਂਦਰ ਸਰਕਾਰ ਨੂੰ ਕਿ ਕਿਸੇ ਨੂੰ ਇਹ ਭੁਲੇਖਾ ਨਹੀਂ ਰੱਖਣਾ ਚਾਹੀਦਾ ਕਿ ਕੇਂਦਰ ਦੇ ਹੱਥ ਜਿਹੜੀ ਯੂਨੀਵਰਸਿਟੀ ਚਲੀ ਜਾਊਗੀ ਜਾਂ ਜਿਹੜੀ ਯੂਨੀਵਰਸਿਟੀ ਇਹ ਪੰਜਾਬ ਦਾ ਆਪਦਾ ਅਧਿਕਾਰ ਛੱਡ ਦੂ, ਪੰਜਾਬ ਦੇ ਅਧਿਕਾਰ ਖੋਹ ਲਏ ਜਾਣਗੇ। ਇਸ ਤਰ੍ਹਾਂ ਇਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਪਹਿਲਾਂ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਆ। ਪਹਿਲਾਂ ਸਾਡੇ ਪਾਣੀ ਖੋਹੇ ਗਏ ਆ, BSF ਦਾ ਘੇਰਾ ਵਧਾ ਕੇ ਅੱਧਾ ਪੰਜਾਬ BSF ਦੇ ਕੰਟਰੋਲ ਹੇਠ ਕੀਤਾ ਹੈਗਾ, ਹਨਾ, ਸਾਡੇ ਤੋਂ ਚੰਡੀਗੜ੍ਹ ਖੋਹਿਆ, ਸਾਡੇ ਤੋਂ NIA ਦੀਆਂ ਰੇਡਾਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ, ਕੇਂਦਰੀ ਏਜੰਸੀ ਆ ਪੰਜਾਬ ਦੇ ਵਿੱਚ ਹਰ ਲੜ ਕਰਦੀ ਫਿਰਦੀ ਆ, ਦਫ਼ਤਰ ਜਿਹੜਾ NIA ਦਾ ਅੰਮ੍ਰਿਤਸਰ 'ਚ ਖੋਲ੍ਹਿਆ। ਅਸੀਂ ਜਿਹੜਾ ਬਹੁਤ ਸਾਰਾ ਧੱਕਾ ਪਿਛਲੇ ਲੰਮੇ ਸਮੇਂ ਤੋਂ ਬਰਦਾਸ਼ਤ ਕਰਦੇ ਆ ਰਹੇ ਹਾਂ। ਭਾਰਤ ਪਾਕਿਸਤਾਨ ਦਾ ਵਪਾਰ ਜਿਹੜਾ ਉਹ ਜਿਹੜਾ ਵਾਹਗਾ ਬਾਰਡਰ ਰਾਹੀਂ ਬੰਦ ਕਰ ਰਿਹਾ ਹੈਗਾ ਤੇ ਗੁਜਰਾਤ ਰਾਹੀਂ ਚੱਲਦਾ ਹੈਗਾ। ਸਾਨੂੰ ਲਗਾਤਾਰ ਆਰਥਿਕ ਸਮਾਜਿਕ ਤੌਰ ਤੇ ਤੋੜਿਆ ਜਾ ਰਿਹਾ ਹੈਗਾ। ਇਸ ਤਰ੍ਹਾਂ ਦੀ ਚਾਲ ਕੇਂਦਰ ਦੀ ਆ, ਪੂਰੀ ਨੀਤੀਗਤ ਫੈਸਲੇ ਕਰਕੇ ਜਿਹੜਾ ਉਹ ਕਾਨੂੰਨ ਲਗਾਤਾਰ ਇਸ ਤਰ੍ਹਾਂ ਦੇ ਲੈ ਕੇ ਆ ਰਹੇ ਆ। ਸਾਨੂੰ ਇਸ ਗੱਲ ਦੀ ਜਿਹੜੀ ਚਾਲ ਜਿਹੜੀ ਆਮ ਲੋਕਾਂ ਨੂੰ ਸਮਝ ਆ ਚੁੱਕੀ ਆ ਕਿ ਕੇਂਦਰ ਸਰਕਾਰ ਜਿਹੜੀ ਧਰਮ ਦੀ ਰਾਜਨੀਤੀ ਕਰਦੇ ਕਰਦੇ ਕਿਸ ਤਰ੍ਹਾਂ ਪੰਜਾਬ ਦੇ ਸੂਬਿਆਂ ਦੇ ਅਧਿਕਾਰ ਖੋਹਣ ਲੱਗੀ ਹੋਈ ਆ, ਕਿਸ ਤਰ੍ਹਾਂ ਮੰਦਰਾਂ ਮਸਜਿਦਾਂ ਤੋਂ ਉੱਠਦੇ ਉੱਠਦੇ ਕਿਸ ਤਰ੍ਹਾਂ ਜਿਹੜਾ ਯੂਨੀਵਰਸਿਟੀਆਂ ਤੇ ਜਿਹੜਾ ਕੰਟਰੋਲ ਕੀਤਾ ਜਾਣ ਲੱਗਿਆ ਹੈਗਾ, ਕਿਸ ਤਰ੍ਹਾਂ ਜਿਹੜਾ ਮਸਜਿਦਾਂ ਤੇ ਜਿਹੜਾ ਕਬਜ਼ੇ ਕਰਨ ਦੀ ਬਜਾਏ ਜਿਹੜਾ ਇੱਧਰ ਨੂੰ ਵਧਿਆ ਗਿਆ ਹੈਗਾ। ਕੇਂਦਰ ਸਰਕਾਰ ਲਗਾਤਾਰ ਇੱਧਰ ਨੂੰ ਵਧ ਰਹੀ ਹੈ। ਇਹ ਗੱਲ ਲੋਕਾਂ ਨੂੰ ਆਮ ਨੂੰ ਸਮਝ ਆ ਚੁੱਕੀ ਹੈ ਕਿ ਇਹ ਜਿਹੜਾ ਮੰਦਰਾਂ ਤੋਂ ਅੱਗੇ ਵਧ ਕੇ ਇਹਨੇ ਯੂਨੀਵਰਸਿਟੀਆਂ ਤੇ ਆ ਗਿਆ, ਤੇ ਗੱਲ ਕੱਲੀ ਯੂਨੀਵਰਸਿਟੀਆਂ ਤੱਕ ਨਹੀਂ ਰਹਿਣੀ, ਇਹ ਸਾਡੇ ਹੋਰਨਾਂ ਅਦਾਰਿਆਂ ਤੇ, ਸਾਡੇ ਖੇਤਾਂ ਤੱਕ, ਸਾਡੇ ਘਰਾਂ ਤੱਕ ਜਿਹੜਾ ਕਬਜ਼ਾ ਕਰਨ ਦੀ ਕੋਸ਼ਿਸ਼ ਹੈ। ਤੇ ਇਸ ਕੋਸ਼ਿਸ਼ ਨੂੰ ਇਹ ਪੰਜਾਬ ਦੇ ਨੌਜਵਾਨ ਹੀ ਠੱਲ ਪਾ ਸਕਦੇ ਆ ਤੇ ਉਹਦੀ ਇੱਕ ਸਪਸ਼ਟ ਉਦਾਹਰਨ ਜਿਹੜਾ ਅੱਜ ਅਸੀਂ ਉਹ ਗੇਟ ਨੰਬਰ 1 ਤੋਂ ਦੇਖੀ ਹੈ।
ਤੁਸੀਂ ਗੱਲ ਕੀਤੀ ਕਿ ਇਹ ਗੱਲ ਸੀਗੀ ਚੰਡੀਗੜ੍ਹ ਉੱਤੇ ਪੰਜਾਬ ਦਾ ਦਾਅਵਾ ਠੋਕਣ ਦੀ, ਤਾਂ ਕੀ ਇਹ ਮੰਗਾਂ ਨੇ ਜਿਹੜੀਆਂ ਇਹ ਵੱਧ ਕੇ ਬਦਲ ਸਕਦੀਆਂ ਨੇ ਜਾਂ ਇਹ ਸੰਘਰਸ਼ ਕੋਈ ਹੋਰ ਰੂਪ ਵੀ ਲੈ ਸਕਦੇ ਅੱਗੇ ਜਾ ਕੇ?
ਜੀ ਬਿਲਕੁਲ, ਜਿਹੜੀ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੀ 1966 ਦੀ ਧਾਰਾ 72 ਆ ਤੇ ਧਾਰਾ 78, 79, 80 ਆ, ਜਿਹਦੇ ਤਹਿਤ ਇਹ ਪਾਣੀਆਂ ਦੇ ਅਧਿਕਾਰ ਆਪਦੇ ਕੋਲ ਰੱਖੇ ਇਹਨਾਂ ਨੇ, ਪੰਜਾਬ ਯੂਨੀਵਰਸਿਟੀ ਆਪਦੇ ਕੋਲੇ, SGPC ਸਿੱਖ ਗੁਰਦੁਆਰਾ ਐਕਟ ਵੀ ਇਹਨਾਂ ਨੇ ਕੇਂਦਰ ਨੇ ਆਪਦੇ ਹਵਾਲੇ ਕੀਤਾ ਹੋਇਆ ਕਿ ਕੇਂਦਰ ਜਿਹੜਾ ਤੈਅ ਕਰੂ ਗੁਰਦੁਆਰਿਆਂ ਦੀ ਹੋਣੀ ਕੀ ਹੋਊਗੀ। ਅਸੀਂ ਇਹ ਮੰਨਦੇ ਹਾਂ ਇਹ ਧਾਰਾਵਾਂ ਗਲਤ ਆ, ਹਨਾ। ਜਦੋਂ ਅਸੀਂ ਕੱਲੀ ਸੈਨੇਟ ਤੋਂ ਵੱਧ ਕੇ ਜਿਹੜੀਆਂ ਚੀਜ਼ਾਂ, ਤੁਸੀਂ ਦੇਖੋ, ਮੁੱਦਾ ਇੱਥੇ ਐਫੀਡੇਵਿਟ ਤੋਂ ਸ਼ੁਰੂ ਹੋਇਆ ਸੀ ਕਿ ਜਿਹੜਾ ਸਟੂਡੈਂਟਸ ਨੂੰ ਧਰਨਾ ਲਾਉਣ ਤੋਂ ਪਾਬੰਦੀ ਲਾਉਂਦਾ ਐਫੀਡੇਵਿਟ ਸੀ, ਉਹਦੇ ਤੋਂ ਮੁੱਦਾ ਸ਼ੁਰੂ ਹੋਇਆ, ਫਿਰ ਇਹ ਸੈਨੇਟ ਤੱਕ ਵਧਿਆ, ਸੈਨੇਟ ਵਾਲਾ ਨੋਟੀਫਿਕੇਸ਼ਨ ਵੀ ਕੇਂਦਰ ਨੂੰ ਥੁੱਕ ਕੇ ਚੱਟਣਾ ਪਿਆ। ਉਸ ਤੋਂ ਬਾਅਦ ਇਹ ਵੱਧ ਕੇ ਜਿਹੜਾ ਸੈਨੇਟ ਦੀ ਇਲੈਕਸ਼ਨ ਦਾ ਸ਼ਡਿਊਲ ਜਾਰੀ ਕਰਾਉਣ ਤੱਕ ਵਧਿਆ ਹੈਗਾ। ਤੇ ਇਹ ਇੱਥੇ ਰੁਕਣੀ ਨਹੀਂ ਹੈ ਗੱਲ। ਜਿਸ ਤਰ੍ਹਾਂ ਇਹ ਰੋਕਾਂ ਲਾਈਆਂ ਜਾ ਰਹੀਆਂ, ਜਿਸ ਤਰ੍ਹਾਂ ਸਾਨੂੰ ਇਹ ਅਹਿਸਾਸ ਕਰਾਇਆ ਜਾ ਰਿਹਾ ਕਿ ਤੁਸੀਂ ਇੱਥੇ ਚੰਡੀਗੜ੍ਹ ਦੇ ਵਾਸੀ ਨਹੀਂ ਹੈਗੇਗੇ, ਹਨਾ, ਜਿਸ ਤਰ੍ਹਾਂ ਚੰਡੀਗੜ੍ਹ ਤੋਂ ਆਪਾਂ ਪੰਜਾਬ ਨੂੰ ਅੱਡ ਕੀਤਾ ਜਾ ਰਿਹਾ, ਤਾਂ ਇਹ ਬਹੁਤ ਕਲੀਅਰ ਗੱਲ ਆ ਕਿ ਪੰਜਾਬ ਦੇ ਲੋਕ ਕੱਲੀ ਇੰਨੀ ਗੱਲ ਤੇ ਨਹੀਂ ਖੜਨਗੇ। ਸਾਨੂੰ ਉਹ ਧਾਰਾਵਾਂ ਰੱਦ ਕਰਾਉਣ ਲਈ, ਜਿਹੜੀਆਂ ਗੈਰ ਸੰਵਿਧਾਨਿਕ ਧਾਰਾਵਾਂ ਤੇ ਜਿਹੜਾ ਚੰਡੀਗੜ੍ਹ ਪੰਜਾਬ ਤੋਂ ਖੋਇਆ ਗਿਆ, ਇਹਦੇ ਤੇ ਪੂਰੇ ਅਧਿਕਾਰ ਬਹਾਲ ਕਰਾਉਣ ਲਈ, ਤੇ ਨਾਲ ਦੀ ਨਾਲ ਜਿਹੜਾ ਸਿੱਖਿਆ ਦੇ ਉੱਤੇ ਹਮਲਾ ਤੇ ਜਿਹੜਾ ਕੇਂਦਰ ਸਰਕਾਰ ਹੋਰਨਾਂ ਚੀਜ਼ਾਂ ਦੇ ਵਿੱਚ ਜਿਹੜਾ ਅਧਿਕਾਰ ਖੋਹ ਰਹੀ ਹੈ, ਉਹ ਸਾਰੀਆਂ ਚੀਜ਼ਾਂ ਨੂੰ ਲੈਣ ਲਈ ਜਿਹੜਾ ਇਹ ਮਤਲਬ ਇਸ ਮੁਹਿੰਮ ਹੈ ਜਿਹੜੀ ਆ, ਜਿਹੜੀ ਛਿੜੀ ਆ, ਇਹ ਇੱਕ ਸ਼ੁਰੂਆਤ ਦੇ ਤੌਰ ਤੇ ਅਸੀਂ ਦੇਖਦੇ ਹਾਂ। ਤੇ ਜਿਹੜੀਆਂ ਮੁਹਿੰਮਾਂ ਵਧਣੀਆਂ ਹੈਗੀਆਂ, ਪੰਜਾਬ ਪੱਧਰ ਤੇ ਕੁਝ ਹੋਰ ਗੱਲਾਂ ਵੀ ਉੱਠਣੀਆਂ ਹੈਗੀਆਂ ਤੇ ਜਿਹੜੀਆਂ ਚੀਜ਼ਾਂ ਅਸੀਂ ਹੱਲ ਕਰਾਉਣ ਵੱਲ ਅੱਗੇ ਵਧਾਂਗੇ। ਕੱਲਾ ਮਾਮਲਾ ਸੈਨੇਟ ਤੱਕ ਨਹੀਂ ਰੁਕਣ ਵਾਲਾ ਹੈਗਾ।
ਤਾਂ ਸਾਡੇ ਨਾਲ DTF ਤੋਂ ਆਗੂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਮਤਲਬ ਸਿੱਖਿਆ ਦੇ ਵਿੱਚ ਕੇਂਦਰ ਦਾ ਦਖਲ, ਉਸ ਤੋਂ ਬਾਅਦ ਇਹਦਾ ਕਾਰਨ ਕੀ ਮੰਨਦੇ ਹੋ? ਮਤਲਬ ਕੀ ਕਰਨਾ ਚਾਹੁੰਦੀ ਹੈ ਸਰਕਾਰ? ਲੋਕਾਂ ਨੂੰ ਬਹੁਤਿਆਂ ਨੂੰ ਹੁੰਦਾ ਕਿ ਜੇਕਰ ਕਹਿੰਦੇ ਸਰਕਾਰ ਦਾ ਦਖਲ ਹੈ ਤਾਂ ਕੋਈ ਨਾ ਕੋਈ ਚੰਗੀ ਗੱਲ ਹੋਊਗੀ, ਪਰ ਇਹ ਸਰਕਾਰ ਕੀ ਕਰਨਾ ਚਾਹੁੰਦੀ ਹੈ?
ਦੇਖੋ, ਇਹ ਜਦੋਂ ਦੀ ਸੱਤਾ ਦੇ ਵਿੱਚ ਆਈ ਹੈ 2014 ਦੇ ਵਿੱਚ, ਉਸ ਤੋਂ ਪਹਿਲੇ 5 ਸਾਲਾਂ ਦੇ ਵਿੱਚ ਇਸ ਨੇ ਸਾਰੇ ਅਦਾਰਿਆਂ ਦੇ ਵਿੱਚ ਆਪਣੇ ਬੰਦੇ ਫਿੱਟ ਕੀਤੇ ਔਰ ਹੌਲੀ ਹੌਲੀ ਕਰਕੇ ਉਹ ਆਪਣੇ ਜਿਹੜੀਆਂ ਨੀਤੀਆਂ ਹੈਗੀਆਂ RSS BJP ਦੀਆਂ, ਉਹਨਾਂ ਨੂੰ ਦੂਸਰੀ ਟਰਮ ਦੇ ਵਿੱਚ ਉਹਨਾਂ ਨੇ ਲਾਗੂ ਕਰਨਾ ਕੀਤਾ ਔਰ ਤੀਸਰੀ ਟਰਮ ਦੇ ਵਿੱਚ ਇਹਨਾਂ ਨੇ ਰੱਜ ਕੇ ਜਿਹੜਾ ਹੈਗਾ ਉਹ ਕੇਂਦਰੀਕਰਨ ਕਰ ਰਹੀ ਹੈ। ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਇਸ 'ਤੇ ਜ਼ਿਕਰ ਕਰਨਾ ਚਾਹਾਂਗੇ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਹਮਲਾ ਇਹਨਾਂ ਨੇ ਪਹਿਲਾਂ ਪਲਾਨਿੰਗ ਕੀਤੀ ਹੋਈ ਸੀਗੀ ਔਰ ਪਲਾਨ ਦੇ ਤਹਿਤ ਆਪਣੀ ਨੀਤੀਆਂ ਦੇ ਤਹਿਤ ਇਹਨਾਂ ਨੇ ਵਿੱਢਿਆ ਹੋਇਆ ਸੀਗਾ। ਇੱਕ ਸਮਾਂ ਸੀਗਾ ਜਦੋਂ ਚੰਡੀਗੜ੍ਹ ਦੇ ਵਿੱਚ ਮਟਕਾ ਚੌਂਕ ਪੰਜਾਬ ਦੇ ਲੜਨ ਵਾਲੇ ਲੋਕਾਂ ਦਾ ਗੜ੍ਹ ਹੋਇਆ ਕਰਦਾ ਸੀਗਾ ਔਰ ਇੱਥੇ ਚੰਡੀਗੜ੍ਹ ਮਟਕਾ ਚੌਂਕ ਤੇ ਆ ਕੇ ਲੜਦੇ ਹੁੰਦੇ ਸੀਗੇ। ਉਹਨਾਂ ਨੇ ਸਾਨੂੰ ਚੰਡੀਗੜ੍ਹ ਤੋਂ ਬਾਹਰ ਕਰਨ ਦੇ ਲਈ ਹੌਲੀ ਹੌਲੀ ਕਰਕੇ ਜਿਹੜੇ ਸਾਡੇ ਪ੍ਰੋਟੈਸਟ ਹੈ ਉਹ ਪੰਜਾਬ ਦੇ ਹੱਦਾਂ ਤੱਕ ਕਰਤੇ, ਸੀਮਿਤ ਕਰਤੇ ਔਰ ਫਿਰ ਹੱਦਾਂ ਤੇ ਆ ਕੇ ਵੀ ਅੱਜ ਤਾਂ ਇਹ ਇਹਨਾਂ ਨੇ ਕਰਿਆ ਕਿ ਪੰਜਾਬ ਦੀ ਹੱਦਾਂ ਦੇ ਉੱਪਰ ਬੈਰੀਕੇਡਿੰਗ ਕਰਕੇ ਪੰਜਾਬ ਦੇ ਲੋਕਾਂ ਨੂੰ ਆਉਣ ਤੋਂ ਰੋਕਿਆ। ਤਾਂ ਇਹਦੇ ਵਿੱਚ ਮੂਲ ਰੂਪ ਦੇ ਵਿੱਚ ਜਿਹੜੀ ਸਿੱਖਿਆ ਦੇ ਉੱਪਰ ਜਿਹੜਾ ਹਮਲਾ ਕੀਤਾ ਜਾ ਰਿਹਾ ਹੈ, ਉਹ ਸਿੱਖਿਆ ਨੀਤੀ 2020 ਨੂੰ ਇੰਪਲੀਮੈਂਟ ਕਰਨਾ ਔਰ ਆਪਣੇ ਭਗਵੇਂਕਰਨ ਦੀ ਨੀਤੀ ਨੂੰ ਅੱਗੇ ਲੈ ਕੇ ਜਾਣਾ। ਇਹ ਟੋਟਲੀ ਮੱਧਯੁਗੀ ਸਿੱਖਿਆ ਦੇ ਕੇ ਇੱਥੋਂ ਦੀ ਕਿਰਤੀ ਜਮਾਤ ਨੂੰ ਗੁਲਾਮ ਸਮਾਜ ਦੇ ਵਿੱਚ ਪਰਿਵਰਤਿਤ ਕਰ ਦੇਣਾ ਚਾਹੁੰਦੀ ਹੈ। ਇੱਥੇ ਇਹ ਕਾਰਪੋਰੇਟਾਂ ਦੇ ਦਲਾਲੀ ਕਰਦੇ ਹੋਏ ਆਪਦੀ ਆਰਐਸਐਸ ਦੀ ਨੀਤੀ ਨੂੰ ਅੱਗੇ ਵਧਾ ਰਹੇ ਹੈ। ਇਹਨਾਂ ਦੇ ਦੋ ਏਜੰਡੇ ਹੈ, ਕਾਰਪੋਰੇਟਾਂ ਨੂੰ ਅੱਗੇ ਲੈ ਕੇ ਜਾਣਾ, ਉਹਨਾਂ ਦੇ ਮੁਨਾਫੇ ਨੂੰ ਹੋਰ ਵਧਾਉਣਾ ਔਰ ਆਰਐਸਐਸ ਦੀ ਜਿਹੜੀ ਪਛਾਕੜੀ ਸੋਚ ਹੈਗੀ ਹੈ, ਮਨੂ ਸਮ੍ਰਿਤੀ ਨੂੰ ਇੱਥੇ ਬਤੌਰ ਵਿਧਾਨ ਲਾਗੂ ਕਰਨਾ। ਇਹ ਦੋ ਏਜੰਡਿਆਂ ਤੇ ਇਹ ਲਗਾਤਾਰ ਕੰਮ ਕਰ ਰਹੀ ਹੈ। ਆਪਣੇ ਫਾਸਿਸਟ ਏਜੰਡੇ ਤਹਿਤ ਘੱਟ ਗਿਣਤੀਆਂ ਨੂੰ, ਕਿਰਤੀ ਜਮਾਤ ਨੂੰ ਔਰ ਜਿਹੜੇ ਹੋਰ ਦਬੇ ਕੁਚਲੇ ਵਰਗ ਹੈਗੇ ਆ, ਉਹਨਾਂ ਨੂੰ ਲਗਾਤਾਰ ਲਤਾੜਿਆ ਜਾ ਰਿਹਾ।
ਇੱਕ ਪਾਸੇ ਗੱਲਾਂ ਹੋ ਰਹੀਆਂ ਨੇ ਡਿਜੀਟਲ ਇੰਡੀਆ ਦੀਆਂ, ਪਰ ਦੂਸਰੇ ਪਾਸੇ ਉਹੀ ਪੁਰਾਣਾ ਸਮਾਜ ਪੁਰਾਣੇ ਸਮੇਂ ਵੱਲ ਤੱਕ।
ਇਹਨਾਂ ਨੇ ਡਿਜੀਟਲ ਇੰਡੀਆ ਦਾ ਨਾਮ, ਜਿਹੜੇ ਜਿੰਨੀ ਵੀ ਟੈਕਨੋਲੋਜੀ ਹੈ, ਇਹਨਾਂ ਦੀ ਖਰੀਦੀ ਹੋਈ ਟੈਕਨੋਲੋਜੀ ਔਰ ਟੈਕਨੋਲੋਜੀ ਇਹਨਾਂ ਨੇ ਕੋਈ ਵਿਕਸਿਤ ਨਹੀਂ ਕੀਤੀ ਹੈ। ਇਹ ਜਿਹੜੇ ਅਮਰੀਕਨ ਸਾਮਰਾਜ ਹੈਗਾ, ਉਹ ਉਹਦੀ ਜਿਹੜੇ ਪਿੱਠੂ ਬਣ ਕੇ ਉਹਨਾਂ ਦੀ ਟੈਕਨੋਲੋਜੀ ਨੂੰ ਇੱਥੇ ਵੇਚ ਰਹੇ ਆ ਔਰ ਉਹਦੇ ਵਿੱਚੋਂ ਦਲਾਲੀ ਖਾ ਰਹੇ ਆ। ਇਹਨਾਂ ਨੇ ਜੇ ਕਿਸੇ ਡਿਜੀਟਲ ਇੰਡੀਆ ਦਾ ਮਤਲਬ ਤਾਂ ਇਹ ਹੋਣਾ ਚਾਹੀਦਾ ਨਾ ਕਿ ਇੱਥੇ ਡਿਜੀਟਲਾਈਜੇਸ਼ਨ, ਇੱਥੇ ਟੈਕਨੋਲੋਜੀ ਦਾ ਵਿਕਾਸ ਇੱਥੇ ਕਰੇ, ਇੱਥੇ ਲੋਕਾਂ ਨੂੰ ਰੁਜ਼ਗਾਰ ਮਿਲੇ, ਉਹਦੇ ਵਿੱਚੋਂ ਐਡਵਾਂਸਮੈਂਟ ਹੋਵੇ। ਲੇਕਿਨ ਤੁਸੀਂ ਦੇਖ ਰਹੇ ਹੋ ਪਿਛਲੇ ਸਮੇਂ ਦੇ ਵਿੱਚ ਜਿਹੜੀ ਬੇਰੋਜ਼ਗਾਰੀ ਹੈਗੀ ਹੈ, ਉਹ ਚਰਮ ਸੀਮਾ ਦੇ ਉੱਪਰ ਹੈਗੀ ਹੈ ਔਰ ਦੂਸਰੇ ਦੇਸ਼ਾਂ ਵੱਲ ਸਾਡਾ ਪੰਜਾਬ ਤਾਂ ਦੂਸਰੇ ਦੇਸ਼ਾਂ ਵੱਲ ਜਾ ਰਿਹਾ, ਤਾਂ ਖੇਤੀ ਦਾ ਵੀ ਸੰਕਟ ਗਹਿਰਾਇਆ ਹੋਇਆ, ਤਾਂ ਕਿਹੜੀ ਡਿਜੀਟਲਾਈਜੇਸ਼ਨ, ਕਿਹੜੀ ਟੈਕਨੋਲੋਜੀ ਔਰ ਕਿਹੜਾ ਵਿਕਾਸ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।